ਤੋਂ ਵਧਣਾ ਸ਼ੁਰੂ ਹੋ ਗਿਆ ਹੈ। ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। Punjab 'ਚ ਅੱਜ ਤਾਪਮਾਨ ਇੱਕ ਵਾਰ ਫਿਰ ਪੰਤਾਲੀ ਡਿਗਰੀ ਨੂੰ ਪਾਰ ਕਰ ਸਕਦਾ ਹੈ। ਮੌਸਮ ਵਿਭਾਗ ਵੱਲੋਂ ਦੂਜੇ ਪਾਸੇ Punjab ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਔਰੇਂਜ ਅਲਰਟ ਜਾਰੀ ਕੀਤਾ ਹੈ ਤੇ ਦੂਜੇ ਪਾਸੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਬਰਨਾਲਾ ਤੇ ਮਾਨਸਾ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ ਨੋ ਨੋਤਪਾ ਦੇ ਦੂਜੇ ਦਿਨ Punjab ਦੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਉੱਥੇ ਹੀ ਤਾਪਮਾਨ ਛਿਆਲੀ ਡਿਗਰੀ ਨੂੰ ਪਾਰ ਵੀ ਕਰ ਸਕਦਾ ਹੈ। ਇਕਤਾਲੀ ਡਿਗਰੀ ਤੇ ਪੁੱਜਾ ਤਾਪਮਾਨ, ਹੋਰ ਵਧੇਗੀ ਗਰਮੀ, ਮਾਲਵਾ ਝੱਲੇਗਾ ਲੂ ਦਾ ਪ੍ਰਕੋਪ। Punjab ਵਿੱਚ ਰੈੱਡ ਅਲਰਟ ਦੀ ਚੇਤਾਵਨੀ ਫਿਲਹਾਲ ਦੋ ਦਿਨ ਲਈ ਜਾਰੀ ਕੀਤੀ ਗਈ ਹੈ। ਜੇਕਰ ਪਾਰਾ ਵਧਿਆ ਤਾਂ ਅਨੁਮਾਨ ਹੈ ਕਿ ਇਸ ਸਾਲ ਬੀਤੀ ਸਾਰੇ ਰਿਕਾਰਡ ਟੁੱਟ ਸਕਦੇ ਹਨ। ਭਾਰੀ ਮੀਂਹ ਕਾਰਨ ਕੇਰਲਾ ਵਿੱਚ ਬਿਜਲੀ ਦੀ ਖਪਤ ਵਿੱਚ ਕਮੀ ਆਈ। ਕੇਰਲਾ ਸੂਬਾ ਬਿਜਲੀ ਬੋਰਡ ਟੈਂਡਰ ਰਾਹੀਂ ਖਰੀਦੀ ਗਈ ਸਰਪਲਸ ਬਿਜਲੀ ਨੂੰ Punjab ਸਟੇਟ ਪਾਵਰ ਕਾਰਪੋਰੇਸ਼ਨ ਨੂੰ ਵਾਪਸ ਕਰੇਗਾ। ਕੇਰਲਾ ਸਪਲਾਈ ਕੇਰਲਾ ਵੱਲੋਂ ਸਪਲਾਈ ਕੀਤੀ ਗਈ ਬਿਜਲੀ ਲਈ Punjab ਵਾਧੂ ਪੰਜ ਫੀਸਦੀ ਵਾਪਸ ਕਰੇਗਾ। ਇਹ ਬਿਜਲੀ ਸਮਝੌਤਾ ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਪ੍ਰਭਾਵੀ ਰਹੇਗਾ। Punjab ਵਿੱਚ ਇੱਕ ਵਾਰ ਫਿਰ ਤੋਂ ਤਾਪਮਾਨ ਵਧਣਾ ਸ਼ੁਰੂ ਹੋ ਗਿਆ ਹੈ। ਚੌਵੀ ਘੰਟੇ 'ਚ ਔਸਤਨ ਲਗਾਈ ਗਈ ਹੈ ਕਿ ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ ਤੇ Punjab 'ਚ ਅੱਜ ਪੰਤਾਲੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਮੌਸਮ ਵਿਭਾਗ ਨੇ ਔਰੇਂਜ ਤੇ ਰੈੱਡ ਅਲਰਟ ਜਾਰੀ ਵੀ ਕੀਤਾ ਗਿਆ। Punjab 'ਚ ਅੱਜ ਪੰਤਾਲੀ ਡਿਗਰੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਵਿਭਾਗ ਨੇ ਅੱਜ ਔਰੇਂਜ ਤੇ ਦੋ ਦਿਨ ਲਈ ਜਾਰੀ ਕੀਤਾ ਰੈੱਡ ਅਲਰਟ। Punjab 'ਚ ਤਾਪਮਾਨ ਇੱਕ ਵਾਰ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ ਹੈ। ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। Punjab 'ਚ ਅੱਜ ਤਾਪਮਾਨ ਇੱਕ ਵਾਰ ਫਿਰ ਪੰਤਾਲੀ ਡਿਗਰੀ ਨੂੰ ਪਾਰ ਕਰ ਸਕਦਾ ਹੈ। ਮੌਸਮ ਵਿਭਾਗ ਵੱਲੋਂ ਦੂਜੇ ਪਾਸੇ Punjab ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਔਰੇਂਜ ਅਲਰਟ ਜਾਰੀ ਕੀਤਾ ਹੈ ਤੇ ਦੂਜੇ ਪਾਸੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਬਰਨਾਲਾ ਤੇ ਮਾਨਸਾ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ ਨੋ ਨੋਤਪਾ ਦੇ ਦੂਜੇ ਦਿਨ Punjab ਦੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਉੱਥੇ ਹੀ ਤਾਪਮਾਨ ਛਿਆਲੀ ਡਿਗਰੀ ਨੂੰ ਪਾਰ ਵੀ ਕਰ ਸਕਦਾ ਹੈ। ਇਕਤਾਲੀ ਡਿਗਰੀ ਤੇ ਪੁੱਜਾ ਤਾਪਮਾਨ, ਹੋਰ ਵਧੇਗੀ ਗਰਮੀ, ਮਾਲਵਾ ਝੱਲੇਗਾ ਲੂ ਦਾ ਪ੍ਰਕੋਪ। Punjab ਵਿੱਚ ਰੈੱਡ ਅਲਰਟ ਦੀ ਚੇਤਾਵਨੀ ਫਿਲਹਾਲ ਦੋ ਦਿਨ ਲਈ ਜਾਰੀ ਕੀਤੀ ਗਈ ਹੈ। ਜੇਕਰ ਪਾਰਾ ਵਧਿਆ ਤਾਂ ਅਨੁਮਾਨ ਹੈ ਕਿ ਇਸ ਸਾਲ ਬੀਤੀ ਸਾਰੇ ਰਿਕਾਰਡ ਟੁੱਟ ਸਕਦੇ ਹਨ। ਭਾਰੀ ਮੀਂਹ ਕਾਰਨ ਕੇਰਲਾ ਵਿੱਚ ਬਿਜਲੀ ਦੀ ਖਪਤ ਵਿੱਚ ਕਮੀ ਆਈ। ਕੇਰਲਾ ਸੂਬਾ ਬਿਜਲੀ ਬੋਰਡ ਟੈਂਡਰ ਰਾਹੀਂ ਖਰੀਦੀ ਗਈ ਸਰਪਲਸ ਬਿਜਲੀ ਨੂੰ Punjab ਸਟੇਟ ਪਾਵਰ ਕਾਰਪੋਰੇਸ਼ਨ ਨੂੰ ਵਾਪਸ ਕਰੇਗਾ। ਕੇਰਲਾ ਸਪਲਾਈ ਕੇਰਲਾ ਵੱਲੋਂ ਸਪਲਾਈ ਕੀਤੀ ਗਈ ਬਿਜਲੀ ਲਈ Punjab ਵਾਧੂ ਪੰਜ ਫੀਸਦੀ ਵਾਪਸ ਕਰੇਗਾ। ਇਹ ਬਿਜਲੀ ਸਮਝੌਤਾ ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਪ੍ਰਭਾਵੀ ਰਹੇਗਾ। Punjab ਵਿੱਚ ਇੱਕ ਵਾਰ ਫਿਰ ਤੋਂ ਤਾਪਮਾਨ ਵਧਣਾ ਸ਼ੁਰੂ ਹੋ ਗਿਆ ਹੈ। ਚੌਵੀ ਘੰਟੇ 'ਚ ਔਸਤਨ ਲਗਾਈ ਗਈ ਹੈ ਕਿ ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ ਤੇ Punjab 'ਚ ਅੱਜ ਪੰਤਾਲੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਮੌਸਮ ਵਿਭਾਗ ਨੇ ਔਰੰਜ ਤੇ ਰੈੱਡ ਅਲਰਟ ਜਾਰੀ ਵੀ ਕੀਤਾ ਗਿਆ। Punjab 'ਚ ਅੱਜ ਪੰਤਾਲੀ ਡਿਗਰੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਵਿਭਾਗ ਨੇ ਅੱਜ ਔਰੰਜ ਤੇ ਦੋ ਦਿਨ ਲਈ ਜਾਰੀ ਕੀਤਾ ਰੈੱਡ ਅਲਰਟ। Punjab 'ਚ ਤਾਪਮਾਨ ਇੱਕ ਵਾਰ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ ਹੈ। ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। Punjab 'ਚ ਅੱਜ ਤਾਪਮਾਨ ਇੱਕ ਵਾਰ ਫਿਰ ਪੰਤਾਲੀ ਡਿਗਰੀ ਨੂੰ ਪਾਰ ਕਰ ਸਕਦਾ ਹੈ। ਮੌਸਮ ਵਿਭਾਗ ਵੱਲੋਂ ਦੂਜੇ ਪਾਸੇ Punjab ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਔਰੰਜ ਅਲਰਟ ਜਾਰੀ ਕੀਤਾ ਹੈ ਤੇ ਦੂਜੇ ਪਾਸੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਬਰਨਾਲਾ ਤੇ ਮਾਨਸਾ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ ਨੋ ਨੋਤਪਾ ਦੇ ਦੂਜੇ ਦਿਨ Punjab ਦੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਉੱਥੇ ਹੀ ਤਾਪਮਾਨ ਛਿਆਲੀ ਡਿਗਰੀ ਨੂੰ ਪਾਰ ਵੀ ਕਰ ਸਕਦਾ ਹੈ। ਇਕਤਾਲੀ ਡਿਗਰੀ ਤੇ ਪੁੱਜਾ ਤਾਪਮਾਨ, ਹੋਰ ਵਧੇਗੀ ਗਰਮੀ, ਮਾਲਵਾ ਝੱਲੇਗਾ ਲੂ ਦਾ ਪ੍ਰਕੋਪ। Punjab ਵਿੱਚ ਰੈੱਡ ਅਲਰਟ ਦੀ ਚੇਤਾਵਨੀ ਫਿਲਹਾਲ ਦੋ ਦਿਨ ਲਈ ਜਾਰੀ ਕੀਤੀ ਗਈ ਹੈ। ਜੇਕਰ ਪਾਰਾ ਵਧਿਆ ਤਾਂ ਅਨੁਮਾਨ ਹੈ ਕਿ ਇਸ ਸਾਲ ਬੀਤੀ ਸਾਰੇ ਰਿਕਾਰਡ ਟੁੱਟ ਸਕਦੇ ਹਨ। ਭਾਰੀ ਮੀਂਹ ਕਾਰਨ ਕੇਰਲਾ ਵਿੱਚ ਬਿਜਲੀ ਦੀ ਖਪਤ ਵਿੱਚ ਕਮੀ ਆਈ। ਕੇਰਲਾ ਸੂਬਾ ਬਿਜਲੀ ਬੋਰਡ ਟੈਂਡਰ ਰਾਹੀਂ ਖਰੀਦੀ ਗਈ ਸਰਪਲਸ ਬਿਜਲੀ ਨੂੰ Punjab ਸਟੇਟ ਪਾਵਰ ਕਾਰਪੋਰੇਸ਼ਨ ਨੂੰ ਵਾਪਸ ਕਰੇਗਾ। ਕੇਰਲਾ ਸਪਲਾਈ ਕੇਰਲਾ ਵੱਲੋਂ ਸਪਲਾਈ ਕੀਤੀ ਗਈ ਬਿਜਲੀ ਲਈ Punjab ਵਾਧੂ ਪੰਜ ਫੀਸਦੀ ਵਾਪਸ ਕਰੇਗਾ। ਇਹ ਬਿਜਲੀ ਸਮਝੌਤਾ ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਪ੍ਰਭਾਵੀ ਰਹੇਗਾ। Punjab ਵਿੱਚ ਇੱਕ ਵਾਰ ਫਿਰ ਤੋਂ ਤਾਪਮਾਨ ਵਧਣਾ ਸ਼ੁਰੂ ਹੋ ਗਿਆ ਹੈ। ਚੌਵੀ ਘੰਟੇ 'ਚ ਔਸਤਨ ਲਗਾਈ ਗਈ ਹੈ ਕਿ ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ ਤੇ Punjab 'ਚ ਅੱਜ ਪੰਤਾਲੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਮੌਸਮ ਵਿਭਾਗ ਨੇ ਔਰੰਜ ਤੇ ਰੈੱਡ ਅਲਰਟ ਜਾਰੀ ਵੀ ਕੀਤਾ ਗਿਆ। Punjab 'ਚ ਅੱਜ ਪੰਤਾਲੀ ਡਿਗਰੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਵਿਭਾਗ ਨੇ ਅੱਜ ਔਰੰਜ ਤੇ ਦੋ ਦਿਨ ਲਈ ਜਾਰੀ ਕੀਤਾ ਰੈੱਡ ਅਲਰਟ। Punjab 'ਚ ਤਾਪਮਾਨ ਇੱਕ ਵਾਰ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ ਹੈ। ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। Punjab 'ਚ ਅੱਜ ਤਾਪਮਾਨ ਇੱਕ ਵਾਰ ਫਿਰ ਪੰਤਾਲੀ ਡਿਗਰੀ ਨੂੰ ਪਾਰ ਕਰ ਸਕਦਾ ਹੈ। ਮੌਸਮ ਵਿਭਾਗ ਵੱਲੋਂ ਦੂਜੇ ਪਾਸੇ Punjab ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਔਰੰਜ ਅਲਰਟ ਜਾਰੀ ਕੀਤਾ ਹੈ ਤੇ ਦੂਜੇ ਪਾਸੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਬਰਨਾਲਾ ਤੇ ਮਾਨਸਾ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ ਨੋ ਨੋਤਪਾ ਦੇ ਦੂਜੇ ਦਿਨ Punjab ਦੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਉੱਥੇ ਹੀ ਤਾਪਮਾਨ ਛਿਆਲੀ ਡਿਗਰੀ ਨੂੰ ਪਾਰ ਵੀ ਕਰ ਸਕਦਾ ਹੈ। ਇਕਤਾਲੀ ਡਿਗਰੀ ਤੇ ਪੁੱਜਾ ਤਾਪਮਾਨ, ਹੋਰ ਵਧੇਗੀ ਗਰਮੀ, ਮਾਲਵਾ ਝੱਲੇਗਾ ਲੂ ਦਾ ਪ੍ਰਕੋਪ। Punjab ਵਿੱਚ ਰੈੱਡ ਅਲਰਟ ਦੀ ਚੇਤਾਵਨੀ ਫਿਲਹਾਲ ਦੋ ਦਿਨ ਲਈ ਜਾਰੀ ਕੀਤੀ ਗਈ ਹੈ। ਜੇਕਰ ਪਾਰਾ ਵਧਿਆ ਤਾਂ ਅਨੁਮਾਨ ਹੈ ਕਿ ਇਸ ਸਾਲ ਬੀਤੀ ਸਾਰੇ ਰਿਕਾਰਡ ਟੁੱਟ ਸਕਦੇ ਹਨ। ਭਾਰੀ ਮੀਂਹ ਕਾਰਨ ਕੇਰਲਾ ਵਿੱਚ ਬਿਜਲੀ ਦੀ ਖਪਤ ਵਿੱਚ ਕਮੀ ਆਈ। ਕੇਰਲਾ ਸੂਬਾ ਬਿਜਲੀ ਬੋਰਡ ਟੈਂਡਰ ਰਾਹੀਂ ਖਰੀਦੀ ਗਈ ਸਰਪਲਸ ਬਿਜਲੀ ਨੂੰ Punjab ਸਟੇਟ ਪਾਵਰ ਕਾਰਪੋਰੇਸ਼ਨ ਨੂੰ ਵਾਪਸ ਕਰੇਗਾ। ਕੇਰਲਾ ਸਪਲਾਈ ਕੇਰਲਾ ਵੱਲੋਂ ਸਪਲਾਈ ਕੀਤੀ ਗਈ ਬਿਜਲੀ ਲਈ Punjab ਵਾਧੂ ਪੰਜ ਫੀਸਦੀ ਵਾਪਸ ਕਰੇਗਾ। ਇਹ ਬਿਜਲੀ ਸਮਝੌਤਾ ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਪ੍ਰਭਾਵੀ ਰਹੇਗਾ। Punjab ਵਿੱਚ ਇੱਕ ਵਾਰ ਫਿਰ ਤੋਂ ਤਾਪਮਾਨ ਵਧਣਾ ਸ਼ੁਰੂ ਹੋ ਗਿਆ ਹੈ। ਚੌਵੀ ਘੰਟੇ 'ਚ ਔਸਤਨ ਲਗਾਈ ਗਈ ਹੈ ਕਿ ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ ਤੇ Punjab 'ਚ ਅੱਜ ਪੰਤਾਲੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਮੌਸਮ ਵਿਭਾਗ ਨੇ ਔਰੰਜ ਤੇ ਰੈੱਡ ਅਲਰਟ ਜਾਰੀ ਵੀ ਕੀਤਾ ਗਿਆ। Punjab 'ਚ ਅੱਜ ਪੰਤਾਲੀ ਡਿਗਰੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਵਿਭਾਗ ਨੇ ਅੱਜ ਔਰੰਜ ਤੇ ਦੋ ਦਿਨ ਲਈ ਜਾਰੀ ਕੀਤਾ ਰੈੱਡ ਅਲਰਟ। Punjab 'ਚ ਤਾਪਮਾਨ ਇੱਕ ਵਾਰ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ ਹੈ। ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। Punjab 'ਚ ਅੱਜ ਤਾਪਮਾਨ ਇੱਕ ਵਾਰ ਫਿਰ ਪੰਤਾਲੀ ਡਿਗਰੀ ਨੂੰ ਪਾਰ ਕਰ ਸਕਦਾ ਹੈ। ਮੌਸਮ ਵਿਭਾਗ ਵੱਲੋਂ ਦੂਜੇ ਪਾਸੇ Punjab ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਔਰੰਜ ਅਲਰਟ ਜਾਰੀ ਕੀਤਾ ਹੈ ਤੇ ਦੂਜੇ ਪਾਸੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਬਰਨਾਲਾ ਤੇ ਮਾਨਸਾ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ ਨੌ ਨੌਤਪਾ ਦੇ ਦੂਜੇ ਦਿਨ Punjab ਦੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਔਰੰਜ ਅਲਰਟ ਜਾਰੀ ਕੀਤਾ ਹੈ। ਉੱਥੇ ਹੀ ਤਾਪਮਾਨ ਛਿਆਲੀ ਡਿਗਰੀ ਨੂੰ ਪਾਰ ਵੀ ਕਰ ਸਕਦਾ ਹੈ। ਇਕਤਾਲੀ ਡਿਗਰੀ ਤੇ ਪੁੱਜਾ ਤਾਪਮਾਨ, ਹੋਰ ਵਧੇਗੀ ਗਰਮੀ, ਮਾਲਵਾ ਝੱਲੇਗਾ ਲੂ ਦਾ ਪ੍ਰਕੋਪ। Punjab ਵਿੱਚ ਰੈੱਡ ਅਲਰਟ ਦੀ ਚੇਤਾਵਨੀ ਫਿਲਹਾਲ ਦੋ ਦਿਨ ਲਈ ਜਾਰੀ ਕੀਤੀ ਗਈ ਹੈ। ਜੇਕਰ ਪਾਰਾ ਵਧਿਆ ਤਾਂ ਅਨੁਮਾਨ ਹੈ ਕਿ ਇਸ ਸਾਲ ਬੀਤੀ ਸਾਰੇ ਰਿਕਾਰਡ ਟੁੱਟ ਸਕਦੇ ਹਨ। ਭਾਰੀ ਮੀਂਹ ਕਾਰਨ ਕੇਰਲਾ ਵਿੱਚ ਬਿਜਲੀ ਦੀ ਖਪਤ ਵਿੱਚ ਕਮੀ ਆਈ। ਕੇਰਲਾ ਸੂਬਾ ਬਿਜਲੀ ਬੋਰਡ ਟੈਂਡਰ ਰਾਹੀਂ ਖਰੀਦੀ ਗਈ ਸਰਪਲਸ ਬਿਜਲੀ ਨੂੰ Punjab ਸਟੇਟ ਪਾਵਰ ਕਾਰਪੋਰੇਸ਼ਨ ਨੂੰ ਵਾਪਸ ਕਰੇਗਾ। ਕੇਰਲਾ ਸਪਲਾਈ ਕੇਰਲਾ ਵੱਲੋਂ ਸਪਲਾਈ ਕੀਤੀ ਗਈ ਬਿਜਲੀ ਲਈ Punjab ਵਾਧੂ ਪੰਜ ਫੀਸਦੀ ਵਾਪਸ ਕਰੇਗਾ। ਇਹ ਬਿਜਲੀ ਸਮਝੌਤਾ ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਪ੍ਰਭਾਵੀ ਰਹੇਗਾ। Punjab ਵਿੱਚ ਇੱਕ ਵਾਰ ਫਿਰ ਤੋਂ ਤਾਪਮਾਨ ਵਧਣਾ ਸ਼ੁਰੂ ਹੋ ਗਿਆ ਹੈ। ਚੌਵੀ ਘੰਟੇ 'ਚ ਔਸਤਨ ਲਗਾਈ ਗਈ ਹੈ ਕਿ ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ ਤੇ Punjab 'ਚ ਅੱਜ ਪੰਤਾਲੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਮੌਸਮ ਵਿਭਾਗ ਨੇ ਔਰੰਜ ਤੇ ਰੈੱਡ ਅਲਰਟ ਜਾਰੀ ਵੀ ਕੀਤਾ ਗਿਆ। Punjab 'ਚ ਅੱਜ ਪੰਤਾਲੀ ਡਿਗਰੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਵਿਭਾਗ ਨੇ ਅੱਜ ਔਰੰਜ ਤੇ ਦੋ ਦਿਨ ਲਈ ਜਾਰੀ ਕੀਤਾ ਰੈੱਡ ਅਲਰਟ। Punjab 'ਚ ਤਾਪਮਾਨ ਇੱਕ ਵਾਰ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ ਹੈ। ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। Punjab 'ਚ ਅੱਜ ਤਾਪਮਾਨ ਇੱਕ ਵਾਰ ਫਿਰ ਪੰਤਾਲੀ ਡਿਗਰੀ ਨੂੰ ਪਾਰ ਕਰ ਸਕਦਾ ਹੈ। ਮੌਸਮ ਵਿਭਾਗ ਵੱਲੋਂ ਦੂਜੇ ਪਾਸੇ Punjab ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਔਰੰਜ ਅਲਰਟ ਜਾਰੀ ਕੀਤਾ ਹੈ ਤੇ ਦੂਜੇ ਪਾਸੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਬਰਨਾਲਾ ਤੇ ਮਾਨਸਾ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ ਨੌ ਨੌਤਪਾ ਦੇ ਦੂਜੇ ਦਿਨ Punjab ਦੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਔਰੰਜ ਅਲਰਟ ਜਾਰੀ ਕੀਤਾ ਹੈ। ਉੱਥੇ ਹੀ ਤਾਪਮਾਨ ਛਿਆਲੀ ਡਿਗਰੀ ਨੂੰ ਪਾਰ ਵੀ ਕਰ ਸਕਦਾ ਹੈ। ਇਕਤਾਲੀ ਡਿਗਰੀ ਤੇ ਪੁੱਜਾ ਤਾਪਮਾਨ, ਹੋਰ ਵਧੇਗੀ ਗਰਮੀ, ਮਾਲਵਾ ਝੱਲੇਗਾ ਲੂ ਦਾ ਪ੍ਰਕੋਪ। Punjab ਵਿੱਚ ਰੈੱਡ ਅਲਰਟ ਦੀ ਚੇਤਾਵਨੀ ਫਿਲਹਾਲ ਦੋ ਦਿਨ ਲਈ ਜਾਰੀ ਕੀਤੀ ਗਈ ਹੈ। ਜੇਕਰ ਪਾਰਾ ਵਧਿਆ ਤਾਂ ਅਨੁਮਾਨ ਹੈ ਕਿ ਇਸ ਸਾਲ ਬੀਤੀ ਸਾਰੇ ਰਿਕਾਰਡ ਟੁੱਟ ਸਕਦੇ ਹਨ। ਭਾਰੀ ਮੀਂਹ ਕਾਰਨ ਕੇਰਲਾ ਵਿੱਚ ਬਿਜਲੀ ਦੀ ਖਪਤ ਵਿੱਚ ਕਮੀ ਆਈ। ਕੇਰਲਾ ਸੂਬਾ ਬਿਜਲੀ ਬੋਰਡ ਟੈਂਡਰ ਰਾਹੀਂ ਖਰੀਦੀ ਗਈ ਸਰਪਲਸ ਬਿਜਲੀ ਨੂੰ Punjab ਸਟੇਟ ਪਾਵਰ ਕਾਰਪੋਰੇਸ਼ਨ ਨੂੰ ਵਾਪਸ ਕਰੇਗਾ। ਕੇਰਲਾ ਸਪਲਾਈ ਕੇਰਲਾ ਵੱਲੋਂ ਸਪਲਾਈ ਕੀਤੀ ਗਈ ਬਿਜਲੀ ਲਈ Punjab ਵਾਧੂ ਪੰਜ ਫੀਸਦੀ ਵਾਪਸ ਕਰੇਗਾ। ਇਹ ਬਿਜਲੀ ਸਮਝੌਤਾ ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਪ੍ਰਭਾਵੀ ਰਹੇਗਾ। Punjab ਵਿੱਚ ਇੱਕ ਵਾਰ ਫਿਰ ਤੋਂ ਤਾਪਮਾਨ ਵਧਣਾ ਸ਼ੁਰੂ ਹੋ ਗਿਆ ਹੈ। ਚੌਵੀ ਘੰਟੇ 'ਚ ਔਸਤਨ ਲਗਾਈ ਗਈ ਹੈ ਕਿ ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ ਤੇ Punjab 'ਚ ਅੱਜ ਪੰਤਾਲੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਮੌਸਮ ਵਿਭਾਗ ਨੇ ਔਰੰਜ ਤੇ ਰੈੱਡ ਅਲਰਟ ਜਾਰੀ ਵੀ ਕੀਤਾ ਗਿਆ। Punjab 'ਚ ਅੱਜ ਪੰਤਾਲੀ ਡਿਗਰੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਵਿਭਾਗ ਨੇ ਅੱਜ ਔਰੰਜ ਤੇ ਦੋ ਦਿਨ ਲਈ ਜਾਰੀ ਕੀਤਾ ਰੈੱਡ ਅਲਰਟ। Punjab 'ਚ ਤਾਪਮਾਨ ਇੱਕ ਵਾਰ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ ਹੈ। ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। Punjab 'ਚ ਅੱਜ ਤਾਪਮਾਨ ਇੱਕ ਵਾਰ ਫਿਰ ਪੰਤਾਲੀ ਡਿਗਰੀ ਨੂੰ ਪਾਰ ਕਰ ਸਕਦਾ ਹੈ। ਮੌਸਮ ਵਿਭਾਗ ਵੱਲੋਂ ਦੂਜੇ ਪਾਸੇ Punjab ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਔਰੰਜ ਅਲਰਟ ਜਾਰੀ ਕੀਤਾ ਹੈ ਤੇ ਦੂਜੇ ਪਾਸੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਬਰਨਾਲਾ ਤੇ ਮਾਨਸਾ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ ਨੌ ਨੌਤਪਾ ਦੇ ਦੂਜੇ ਦਿਨ Punjab ਦੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਔਰੰਜ ਅਲਰਟ ਜਾਰੀ ਕੀਤਾ ਹੈ। ਉੱਥੇ ਹੀ ਤਾਪਮਾਨ ਛਿਆਲੀ ਡਿਗਰੀ ਨੂੰ ਪਾਰ ਵੀ ਕਰ ਸਕਦਾ ਹੈ। ਇਕਤਾਲੀ ਡਿਗਰੀ ਤੇ ਪੁੱਜਾ ਤਾਪਮਾਨ, ਹੋਰ ਵਧੇਗੀ ਗਰਮੀ, ਮਾਲਵਾ ਝੱਲੇਗਾ ਲੂ ਦਾ ਪ੍ਰਕੋਪ। Punjab ਵਿੱਚ ਰੈੱਡ ਅਲਰਟ ਦੀ ਚੇਤਾਵਨੀ ਫਿਲਹਾਲ ਦੋ ਦਿਨ ਲਈ ਜਾਰੀ ਕੀਤੀ ਗਈ ਹੈ। ਜੇਕਰ ਪਾਰਾ ਵਧਿਆ ਤਾਂ ਅਨੁਮਾਨ ਹੈ ਕਿ ਇਸ ਸਾਲ ਬੀਤੀ ਸਾਰੇ ਰਿਕਾਰਡ ਟੁੱਟ ਸਕਦੇ ਹਨ। ਭਾਰੀ ਮੀਂਹ ਕਾਰਨ ਕੇਰਲਾ ਵਿੱਚ ਬਿਜਲੀ ਦੀ ਖਪਤ ਵਿੱਚ ਕਮੀ ਆਈ। ਕੇਰਲਾ ਸੂਬਾ ਬਿਜਲੀ ਬੋਰਡ ਟੈਂਡਰ ਰਾਹੀਂ ਖਰੀਦੀ ਗਈ ਸਰਪਲਸ ਬਿਜਲੀ ਨੂੰ Punjab ਸਟੇਟ ਪਾਵਰ ਕਾਰਪੋਰੇਸ਼ਨ ਨੂੰ ਵਾਪਸ ਕਰੇਗਾ। ਕੇਰਲਾ ਸਪਲਾਈ ਕੇਰਲਾ ਵੱਲੋਂ ਸਪਲਾਈ ਕੀਤੀ ਗਈ ਬਿਜਲੀ ਲਈ Punjab ਵਾਧੂ ਪੰਜ ਫੀਸਦੀ ਵਾਪਸ ਕਰੇਗਾ। ਇਹ ਬਿਜਲੀ ਸਮਝੌਤਾ ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਪ੍ਰਭਾਵੀ ਰਹੇਗਾ। Punjab ਵਿੱਚ ਇੱਕ ਵਾਰ ਫਿਰ ਤੋਂ ਤਾਪਮਾਨ ਵਧਣਾ ਸ਼ੁਰੂ ਹੋ ਗਿਆ ਹੈ। ਚੌਵੀ ਘੰਟੇ 'ਚ ਔਸਤਨ ਲਗਾਈ ਗਈ ਹੈ ਕਿ ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ ਤੇ Punjab 'ਚ ਅੱਜ ਪੰਤਾਲੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਮੌਸਮ ਵਿਭਾਗ ਨੇ ਔਰੰਜ ਤੇ ਰੈੱਡ ਅਲਰਟ ਜਾਰੀ ਵੀ ਕੀਤਾ ਗਿਆ। Punjab 'ਚ ਅੱਜ ਪੰਤਾਲੀ ਡਿਗਰੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਵਿਭਾਗ ਨੇ ਅੱਜ ਔਰੰਜ ਤੇ ਦੋ ਦਿਨ ਲਈ ਜਾਰੀ ਕੀਤਾ ਰੈੱਡ ਅਲਰਟ। Punjab 'ਚ ਤਾਪਮਾਨ ਇੱਕ ਵਾਰ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ ਹੈ। ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। Punjab 'ਚ ਅੱਜ ਤਾਪਮਾਨ ਇੱਕ ਵਾਰ ਫਿਰ ਪੰਤਾਲੀ ਡਿਗਰੀ ਨੂੰ ਪਾਰ ਕਰ ਸਕਦਾ ਹੈ। ਮੌਸਮ ਵਿਭਾਗ ਵੱਲੋਂ ਦੂਜੇ ਪਾਸੇ Punjab ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਔਰੰਜ ਅਲਰਟ ਜਾਰੀ ਕੀਤਾ ਹੈ ਤੇ ਦੂਜੇ ਪਾਸੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਬਰਨਾਲਾ ਤੇ ਮਾਨਸਾ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ ਨੌ ਨੌਤਪਾ ਦੇ ਦੂਜੇ ਦਿਨ Punjab ਦੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਔਰੰਜ ਅਲਰਟ ਜਾਰੀ ਕੀਤਾ ਹੈ। ਉੱਥੇ ਹੀ ਤਾਪਮਾਨ ਛਿਆਲੀ ਡਿਗਰੀ ਨੂੰ ਪਾਰ ਵੀ ਕਰ ਸਕਦਾ ਹੈ। ਇਕਤਾਲੀ ਡਿਗਰੀ ਤੇ ਪੁੱਜਾ ਤਾਪਮਾਨ, ਹੋਰ ਵਧੇਗੀ ਗਰਮੀ, ਮਾਲਵਾ ਝੱਲੇਗਾ ਲੂ ਦਾ ਪ੍ਰਕੋਪ। Punjab ਵਿੱਚ ਰੈੱਡ ਅਲਰਟ ਦੀ ਚੇਤਾਵਨੀ ਫਿਲਹਾਲ ਦੋ ਦਿਨ ਲਈ ਜਾਰੀ ਕੀਤੀ ਗਈ ਹੈ। ਜੇਕਰ ਪਾਰਾ ਵਧਿਆ ਤਾਂ ਅਨੁਮਾਨ ਹੈ ਕਿ ਇਸ ਸਾਲ ਬੀਤੀ ਸਾਰੇ ਰਿਕਾਰਡ ਟੁੱਟ ਸਕਦੇ ਹਨ। ਭਾਰੀ ਮੀਂਹ ਕਾਰਨ ਕੇਰਲਾ ਵਿੱਚ ਬਿਜਲੀ ਦੀ ਖਪਤ ਵਿੱਚ ਕਮੀ ਆਈ। ਕੇਰਲਾ ਸੂਬਾ ਬਿਜਲੀ ਬੋਰਡ ਟੈਂਡਰ ਰਾਹੀਂ ਖਰੀਦੀ ਗਈ ਸਰਪਲਸ ਬਿਜਲੀ ਨੂੰ Punjab ਸਟੇਟ ਪਾਵਰ ਕਾਰਪੋਰੇਸ਼ਨ ਨੂੰ ਵਾਪਸ ਕਰੇਗਾ। ਕੇਰਲਾ ਸਪਲਾਈ ਕੇਰਲਾ ਵੱਲੋਂ ਸਪਲਾਈ ਕੀਤੀ ਗਈ ਬਿਜਲੀ ਲਈ Punjab ਵਾਧੂ ਪੰਜ ਫੀਸਦੀ ਵਾਪਸ ਕਰੇਗਾ। ਇਹ ਬਿਜਲੀ ਸਮਝੌਤਾ ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਪ੍ਰਭਾਵੀ ਰਹੇਗਾ। Punjab ਵਿੱਚ ਇੱਕ ਵਾਰ ਫਿਰ ਤੋਂ ਤਾਪਮਾਨ ਵਧਣਾ ਸ਼ੁਰੂ ਹੋ ਗਿਆ ਹੈ। ਚੌਵੀ ਘੰਟੇ 'ਚ ਔਸਤਨ ਲਗਾਈ ਗਈ ਹੈ ਕਿ ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ ਤੇ Punjab 'ਚ ਅੱਜ ਪੰਤਾਲੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਮੌਸਮ ਵਿਭਾਗ ਨੇ ਔਰੰਜ ਤੇ ਰੈੱਡ ਅਲਰਟ ਜਾਰੀ ਵੀ ਕੀਤਾ ਗਿਆ। Punjab 'ਚ ਅੱਜ ਪੰਤਾਲੀ ਡਿਗਰੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਵਿਭਾਗ ਨੇ ਅੱਜ ਔਰੰਜ ਤੇ ਦੋ ਦਿਨ ਲਈ ਜਾਰੀ ਕੀਤਾ ਰੈੱਡ ਅਲਰਟ। Punjab 'ਚ ਤਾਪਮਾਨ ਇੱਕ ਵਾਰ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ ਹੈ। ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। Punjab 'ਚ ਅੱਜ ਤਾਪਮਾਨ ਇੱਕ ਵਾਰ ਫਿਰ ਪੰਤਾਲੀ ਡਿਗਰੀ ਨੂੰ ਪਾਰ ਕਰ ਸਕਦਾ ਹੈ। ਮੌਸਮ ਵਿਭਾਗ ਵੱਲੋਂ ਦੂਜੇ ਪਾਸੇ Punjab ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਔਰੰਜ ਅਲਰਟ ਜਾਰੀ ਕੀਤਾ ਹੈ ਤੇ ਦੂਜੇ ਪਾਸੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਬਰਨਾਲਾ ਤੇ ਮਾਨਸਾ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ ਨੋ ਨੋਤਪਾ ਦੇ ਦੂਜੇ ਦਿਨ Punjab ਦੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਉੱਥੇ ਹੀ ਤਾਪਮਾਨ ਛਿਆਲੀ ਡਿਗਰੀ ਨੂੰ ਪਾਰ ਵੀ ਕਰ ਸਕਦਾ ਹੈ। ਇਕਤਾਲੀ ਡਿਗਰੀ ਤੇ ਪੁੱਜਾ ਤਾਪਮਾਨ, ਹੋਰ ਵਧੇਗੀ ਗਰਮੀ, ਮਾਲਵਾ ਝੱਲੇਗਾ ਲੂ ਦਾ ਪ੍ਰਕੋਪ। Punjab ਵਿੱਚ ਰੈੱਡ ਅਲਰਟ ਦੀ ਚੇਤਾਵਨੀ ਫਿਲਹਾਲ ਦੋ ਦਿਨ ਲਈ ਜਾਰੀ ਕੀਤੀ ਗਈ ਹੈ। ਜੇਕਰ ਪਾਰਾ ਵਧਿਆ ਤਾਂ ਅਨੁਮਾਨ ਹੈ ਕਿ ਇਸ ਸਾਲ ਬੀਤੀ ਸਾਰੇ ਰਿਕਾਰਡ ਟੁੱਟ ਸਕਦੇ ਹਨ। ਭਾਰੀ ਮੀਂਹ ਕਾਰਨ ਕੇਰਲਾ ਵਿੱਚ ਬਿਜਲੀ ਦੀ ਖਪਤ ਵਿੱਚ ਕਮੀ ਆਈ। ਕੇਰਲਾ ਸੂਬਾ ਬਿਜਲੀ ਬੋਰਡ ਟੈਂਡਰ ਰਾਹੀਂ ਖਰੀਦੀ ਗਈ ਸਰਪਲਸ ਬਿਜਲੀ ਨੂੰ Punjab ਸਟੇਟ ਪਾਵਰ ਕਾਰਪੋਰੇਸ਼ਨ ਨੂੰ ਵਾਪਸ ਕਰੇਗਾ। ਕੇਰਲਾ ਸਪਲਾਈ ਕੇਰਲਾ ਵੱਲੋਂ ਸਪਲਾਈ ਕੀਤੀ ਗਈ ਬਿਜਲੀ ਲਈ Punjab ਵਾਧੂ ਪੰਜ ਫੀਸਦੀ ਵਾਪਸ ਕਰੇਗਾ। ਇਹ ਬਿਜਲੀ ਸਮਝੌਤਾ ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਪ੍ਰਭਾਵੀ ਰਹੇਗਾ। Punjab ਵਿੱਚ ਇੱਕ ਵਾਰ ਫਿਰ ਤੋਂ ਤਾਪਮਾਨ ਵਧਣਾ ਸ਼ੁਰੂ ਹੋ ਗਿਆ ਹੈ। ਚੌਵੀ ਘੰਟੇ 'ਚ ਔਸਤਨ ਲਗਾਈ ਗਈ ਹੈ ਕਿ ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ ਤੇ Punjab 'ਚ ਅੱਜ ਪੰਤਾਲੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਮੌਸਮ ਵਿਭਾਗ ਨੇ ਔਰੰਜ ਤੇ ਰੈੱਡ ਅਲਰਟ ਜਾਰੀ ਵੀ ਕੀਤਾ ਗਿਆ। Punjab 'ਚ ਅੱਜ ਪੰਤਾਲੀ ਡਿਗਰੀ ਤੋਂ ਪਾਰ ਹੋ ਸਕਦਾ ਹੈ ਤਾਪਮਾਨ। ਮੌਸਮ ਵਿਭਾਗ ਨੇ ਅੱਜ ਔਰੰਜ ਤੇ ਦੋ ਦਿਨ ਲਈ ਜਾਰੀ ਕੀਤਾ ਰੈੱਡ ਅਲਰਟ। Punjab 'ਚ ਤਾਪਮਾਨ ਇੱਕ ਵਾਰ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ ਹੈ। ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ ਹੈ। Punjab 'ਚ ਅੱਜ ਤਾਪਮਾਨ ਇੱਕ ਵਾਰ ਫਿਰ ਪੰਤਾਲੀ ਡਿਗਰੀ ਨੂੰ ਪਾਰ ਕਰ ਸਕਦਾ ਹੈ। ਮੌਸਮ ਵਿਭਾਗ ਵੱਲੋਂ ਦੂਜੇ ਪਾਸੇ Punjab ਦੇ ਸਾਰੇ ਤੇਈ ਜ਼ਿਲ੍ਹਿਆਂ 'ਚ ਔਰੰਜ ਅਲਰਟ ਜਾਰੀ ਕੀਤਾ ਹੈ ਤੇ ਦੂਜੇ ਪਾਸੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਬਰਨਾਲਾ ਤੇ ਮਾਨਸਾ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਿਕ ਨੋ ਨੋਤਪਾ ਦੇ ਦੂਜੇ ਦਿਨ Punjab ਦੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਹੈ। ਉੱਥੇ ਹੀ ਤਾਪਮਾਨ ਛਿਆਲੀ ਡਿਗਰੀ ਨੂੰ ਪਾਰ ਵੀ ਕਰ ਸਕਦਾ ਹੈ। ਇਕਤਾਲੀ ਡਿਗਰੀ ਤੇ ਪੁੱਜਾ ਤਾਪਮਾਨ, ਹੋਰ ਵਧੇਗੀ ਗਰਮੀ, ਮਾਲਵਾ ਝੱਲੇਗਾ ਲੂ ਦਾ ਪ੍ਰਕੋਪ। Punjab ਵਿੱਚ ਰੈੱਡ ਅਲਰਟ ਦੀ ਚੇਤਾਵਨੀ ਫਿਲਹਾਲ ਦੋ ਦਿਨ ਲਈ ਜਾਰੀ ਕੀਤੀ ਗਈ ਹੈ। ਜੇਕਰ ਪਾਰਾ ਵਧਿਆ ਤਾਂ ਅਨੁਮਾਨ ਹੈ ਕਿ ਇਸ ਸਾਲ ਬੀਤੀ।